ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ। ਸਭ ਥਾਈਂ ਹੋਣਾ ਸਹਾਇ, ਸਭ ਥਾਈਂ ਹੋਣਾ ਸਹਾਇ, ਸੱਚੇ ਪਿਤਾ ਵਾਹਿਗੁਰੂ ਜੀ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਪ੍ਰਚਾਵੈ। ਕਈ ਸਿੰਘ ਤਿਆਰ ਨੇ ਸੱਚੇ ਪਿਤਾ ਵਾਹਿਗੁਰੂ, ਆਪ ਜੀ ਆਗਿਆ ਬਖਸ਼ੋ। ਗੱਤਕੇ ਦੇ ਜੌਹਰ ਦਿਖਾਉਣ ਦਾ ਸੱਚੇ ਬਲ ਤੋਂ ਉਪਰਾਲਾ ਉਪਰਾਲਾ ਬਖਸ਼ਣਾ ਸੱਚੇ ਪਿਤਾ ਵਾਹਿਗੁਰੂ ਜੀਓ। ਸੱਚੇ ਪਿਤਾ ਵਾਹਿਗੁਰੂ ਜੀ, ਆਪ ਜੀ ਦਾ ਸੱਚੇ ਪਾਤਸ਼ਾਹ ਓਟ ਆਸਰਾ ਤੱਕਦੇ ਸੱਚੇ ਪਾਤਸ਼ਾਹ ਜੀਓ। ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਬੋਲੀ ਪ੍ਰਾਰਥਨਾ ਹੈ ਜੀ। ਆਪ ਜੀ ਹੁਕਮ ਬਖਸ਼ੋ ਸੱਚੇ ਪਿਤਾ ਵਾਹਿਗੁਰੂ, ਸ਼ਸਤਰ ਵਿੱਦਿਆ ਦਿਖਾਉਣ ਦਾ ਬਲ ਤੋਂ ਉਪਰਾਲਾ ਬਖਸ਼ਣਾ ਸੱਚੇ ਪਿਤਾ ਵਾਹਿਗੁਰੂ ਜੀ। ਆਪ ਜੀ ਆਗਿਆ ਬਖਸ਼ੋ, ਇਹ ਕਰਾ ਦੇ ਮੇਲ ਕਰਾਉਣੇ ਜੋ ਮਿਲੇ ਹੱਥ ਤੇਰਾ ਨਾਮ ਚਿੱਤੈ ਧੰਨ ਗੁਰੂ ਨਾਨਕ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ।
ਪੂਰੇ ਸਹਿਯੋਗ ਦੇ ਨਾਲ ਇੱਕੀ ਜੂਨ ਨੂੰ ਗੱਤਕਾ ਦਿਵਸ ਜੋ ਬੜੀ ਸਰਧਾ ਤੇ ਬੜੀ ਧੂਮਧਾਮ ਦੇ ਨਾਲ ਮਨਾਉਂਦੇ ਨੇ। ਆਜੋ ਵੀਰੇ, ਪੰਜ ਚਾਰ ਮਿੰਟਾਂ ਦੇ ਵਿੱਚ ਵਿੱਚ ਜਿਹੜਾ ਸ਼ਸਤਰ ਵਿੱਦਿਆ ਦੇ ਜੌਹਰ ਨੇ ਉਹ ਸ਼ੁਰੂ ਹੋਣ ਵਾਲੇ ਨੇ। ਆਪ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ।
ਮੈਂ ਸਭ ਤੋਂ ਪਹਿਲਾਂ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਇੱਥੇ ਦੇ ਸਾਡੇ ਸ- ਨਿੱਕੇ ਜਿਹੇ ਸੱਦੇ ਤੇ ਗ- ਗੱਤਕਾ ਦੇ ਜੌਹਰ ਦਿਖਾਉਣ ਆਏ ਨੇ, ਉਹਨਾਂ ਦਾ, ਸਮੁੱਚੀ ਸੰਗਤ ਦਾ ਤੇ ਜ਼ਿਲ੍ਹਾ ਜਥੇਬੰਦੀ ਦਾ ਤੇ ਕਰਮਗੜ੍ਹ ਦੀ ਸਮੁੱਚੀ ਇਕਾਈ ਦਾ ਧੰਨਵਾਦੀ ਹਾਂ। ਸਾਰਿਆਂ ਨੂੰ ਗੁਰੂ ਫਤਿਹ ਦੀ ਪ੍ਰ- ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ੇਸ਼ ਤੌਰ ਤੇ ਧੰਨਵਾਦ ਡੀਡੀ ਨਿਊਜ਼ ਦੇ ਪ੍ਰਧਾਨ ਪੱਤਰਕਾਰ ਸਾਡੇ ਦੀਪਕ ਸਿੰਗਲਾ ਜੀ, ਜੋ ਵਿਸ਼ੇਸ਼ ਤੌਰ ਤੇ ਸਾਡੇ ਨਾਲ ਸਹਿਯੋਗ ਵੀ ਕਰਦੇ ਰਹਿੰਦੇ ਨੇ ਤੇ ਇੱਥੇ ਸਾਡੇ ਨਾਲ ਸਾਡੀ ਇੱਥੇ ਸਾਰੀ ਦੀ ਕਵਰਿੰਗ ਕਰਨ ਆਏ ਨੇ।
ਇਹ ਜੋ ਅੱਜ ਮੀਰੀ ਪੀਰੀ ਗੱਤਕਾ ਦਿਵਸ ਪੂਰੇ ਪੰਜਾਬ, ਆਲ ਵਰਲਡ ਤੇ ਮਨਾਇਆ ਜਾ ਰਿਹਾ ਹੈ, ਇਹ ਸਰਦਾਰ ਸਿਮਰਨਜੀਤ ਮਾਨ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦਾ ਜੋ ਸਾਨੂੰ ਉਪਦੇਸ਼ ਸੰਦੇਸ਼ ਹੈ ਮੀਰੀ ਤੇ ਪੀਰੀ ਦਾ, ਉਸ ਦੇ ਸੰਦਰਭ ਦੇ ਵਿੱਚ ਦਿੱਤਾ ਹੈ, ਕਿਉਂਕਿ ਇਸੇ ਦਿਨ ਹਿੰਦ ਹਿੰਦੂਤਵਾ ਹਿੰਦੂਤਵਾ ਜਿਹੜੀ ਹੈਗੀ ਆ, ਦਿੱਲੀ ਦੀ ਸਟੇਟ, ਦਿੱਲੀ ਦੀ ਸਰਕਾਰ, ਉਹਨਾਂ ਨੇ ਯੋਗਾ ਦਾ ਐਲਾਨ ਕੀਤਾ ਹੋਇਆ, ਔਰ ਸਾਡਾ ਯੋਗਾ ਨਹੀਂ, ਸਾਡਾ ਗੁਰੂ ਸਾਹਿਬ ਜੀ ਦਾ ਦਿੱਤਾ ਹੋਇਆ ਗੱਤਕਾ ਹੈ ਜੋ ਅਸੀਂ ਰਣ ਤੱਤੇ ਦੇ ਵਿੱਚ ਦੁਸ਼ਮਣ ਦੇ ਨਾਲ ਲੋਹਾ ਲੈਂਦੇ ਆ। ਸੋ ਅਸੀਂ ਅੱਜ ਬੱਚਿਆਂ ਨੂੰ ਇਹ ਮੈਸੇਜ ਦੇਣ ਆਏ ਸੀ। ਇੱਥੇ ਪਿੰਡ ਕਰਮਗੜ੍ਹ ਵਿਖੇ ਜ਼ਿਲ੍ਹਾ ਪੱਧਰੀ ਮਨਾਇਆ ਗਿਆ ਹੈਗਾ, ਉਹਦੇ ਵਿੱਚ ਵਿਸ਼ੇਸ਼ ਸਹਿਯੋਗ ਦਿੱਤਾ ਹੈ ਪਿੰਡ ਦੀ ਇਕਾਈ ਨੇ, ਸਾਡੇ ਜ਼ਿਲ੍ਹਾ ਜਥੇਬੰਦੀ ਨੇ। ਮੈਂ ਧੰਨਵਾਦੀ ਹਾਂ ਤੇ ਸਾਰੇ ਜਿੰਨੇ ਵੀ ਇੱਥੇ ਨੌਜਵਾਨ ਗੱਤਕਾ ਖੇਡਣ ਆਏ ਨੇ ਉਹਨਾਂ ਦਾ। ਡਾਕਟਰ ਕੁਲਵਿੰਦਰ ਸਿੰਘ ਜੀ ਇੱਥੇ ਸਾਡੇ ਵਿਸ਼ੇਸ਼ ਸਹਿਯੋਗੀ ਨੇ ਤੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ। ਗੁਰੂ ਮਹਾਰਾਜ ਕਿਰਪਾ ਕਰੇ, ਪੰਥ ਇਕੱਠਾ ਹੋਵੇ, ਸਾਡੇ ਬੰਦੀ ਸਿੰਘ ਬਾਹਰ ਆਉਣ, ਸਾਡੇ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲੇ, ਦਿੱਲੀ ਨੇ ਜੋ ਨਹੀਂ ਦਿੱਤਾ ਸਾਨੂੰ, ਬੇਰੁਜ਼ਗਾਰਾਂ ਨੂੰ ਮਿਲੇ ਤੇ ਪੰਜਾਬ ਵਾਸੀਆਂ ਨੂੰ ਸਮੁੱਚਿਆਂ ਨੂੰ ਮਿਲੇ ਉਹਨਾਂ ਦੇ ਬਣਦੇ ਹੱਕ ਜੋ ਖੋਏ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।